ਆਪਣੇ ਪਰਨਾ ਬਿਖਰ ਲੋ ਉਹਨਾਂ ਨੂੰ ਬਾਹਰ ਕੇ ਸਭ ਤੋਂ ਜਿੱਟਿਆ ਗਿਆ ਮੈਂ ਅੱਜ ਘਰ ਹੀ ਪਰ ਬੱਚਿਆਂ ਦੇ ਲਈ ਤੇ ਜੰਨੀ ਚੁੜੇ ਪੰਦੇ ਹੈਂਡਕੀ ਫੋਨ ਪਿੱਛੇ ਤੇ ਹੁਣੇ ਹੀ ਆਮ ਤਮਾ ਆਇਆ ਸਰ ਸੱਚੋ ਕਿੱਥੇ ਲੱਚੀ ਦੀ ਕੋਈ ਮੈਨ ਨਹੀਂ ਗਿਆ ਨਾ ਕਿ ਉਹ ਤੇ ਵਟਸਐਪ ਨਹੀਂ ਤੇ ਸਰ ਪਿੱਛੇ ਇੱਥੇ ਜਿਹੜਾ ਫੀਡਾ ਦਫ਼ਤਰ ਕਿੱਥੇ ਹੈ ਸਰ ਇੱਧਰੇ ਇੱਕ ਬੇਪਾਸੇ ਦਾ ਆ ਨਾ ਆਈ ਖਾਲੇ

ਜੂਨਰ 4 ਜੂਨਰ 4 ਜੂਨਰ 4 ਡਾਟਾ 1 ਜੂਨਰ 4 ਐਤਵੱਚੇ ਸੈਟੀਕਲਰ ਵਾਈਸ ਲੋਡ ਕਰ ਰੇਂਜ ਦੇ ਸਾਰੇ ਜੀਓਸ ਐਸ ਐਚ ਉਸ ਤੇ ਨੇ ਐਸ ਐਸ ਪੀ ਨੂੰ ਲੋਡ ਕਰ ਅਜਮੜ ਥਾਣਾ ਕਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ ਇਨਕੋਡ ਨੰਬਰ 8 ਤਾਂ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ ਐਸ ਐਚ ਓ ਤੇ ਡੀ ਐਸ ਪੀ ਤੁਹਾਡਾ ਆਪਣੇ ਕੁਆਰਟਰਾਂ 'ਚ ਪਾਏ ਗਏ ਸੁੱਤੇ ਨਫਰੀ ਬਿਲਕੁਲ ਨਹੀਂ ਸੀ ਹੈਗੀ ਸਿਰਫ ਇੱਕ ਐਡੀਸ਼ਨ ਪੁਛੀ ਸੀ ਨਾਈਂਟ ਕਾਰਾ ਇੱਕ ਲੇਡੀ ਹਵਾਲਾ ਪਈ ਸੀ ਔਰ ਕੋਈ ਵੀ ਲੇਡੀ ਕੌਂਸਟੇਬਲ ਨਹੀਂ ਪ੍ਰੈਜ਼ెంట్ ਸੀ ਫਿਰ ਹਾਲ ਐਸ ਐਚ ਓ ਕਾਂਡੇ ਤੋਂ ਪੁਲਿਸ ਲਾਈਨ ਦਾ ਗਿਰ ਕਰ ਰਹੇ ਤੇ ਡੀ ਐਸ ਪੀ ਐਸ ਐਚ ਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਆਊਗਾ ਐਕਸਪਲੇਨੇਸ਼ਨ ਐਸਐਸਪੀ ਸ਼ਾਹ ਰਕੋਦਗੀ ਨੂੰ ਕਾਲ ਕੀਤੀ ਜਾ ਰਹੀ ਹੈ ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਕਿ ਕਿਹੜੇ ਕਿਹੜੇ ਖਾਲੇ ਦੇ ਵਿੱਚ ਇਹੋ ਜਿਹੀਆਂ ਅਨਤਾਈਆਂ ਪਾਈਆਂ ਜਾਂਦੀਆਂ ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਸਰ ਤਦਵਾਰ ਤਦਵਾਰ ਹਾਂ ਜਿੱਥੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇਨਸਟਰਕਸ਼ਨਸ ਇਹਨਾਂ ਨੂੰ ਭੇਜੀਆਂ ਨੇ ਜਿਹੜਾ ਅਜੰਡਾ ਰੀਜ ਆਫਿਸ ਤੋਂ ਆਇਆ ਤਾਂ ਕਨਸਰਨ ਜੀਓ ਐਸਐਚਓ ਉਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਇਸ ਨੋਟਡ ওভার